ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ G K M media T V। ਇਸ ਸਮੇਂ ਦੀ ਵੱਡੀ ਖਬਰ, ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਵੰਗਲ ਵਿੱਚ ਗਰੀਬ ਪਰਿਵਾਰ ਦੇ ਘਰ ਦੀ ਛੱਤ ਡਿੱਗ ਜਾਣ ਨਾਲ ਜਾਨੀ ਨੁਕਸਾਨ ਤੋਂ ਬਚਾ ਰਿਹਾ, ਪਰ ਮਾਲੀ ਨੁਕਸਾਨ ਭਾਰੀ ਹੋ ਗਿਆ। ਇਹ ਘਰ ਛੱਬੀ ਸਾਲ ਪਹਿਲਾਂ ਬਾਦਲ ਸਰਕਾਰ ਵੇਲੇ ਪੰਜ ਪੰਜ ਮਰਲਿਆਂ ਦੇ ਪਲਾਟਾਂ ਵਿੱਚ ਬਣਾਇਆ ਗਿਆ ਸੀ, ਜੋ ਹੁਣ ਬੁਰੀ ਤਰ੍ਹਾਂ ਖਰਾਬ ਹਾਲਤ ਵਿੱਚ ਪਹੁੰਚ ਚੁੱਕਾ ਹੈ। ਬੀਤੀ ਰਾਤ ਸਤਨਾਮ ਸਿੰਘ ਦੇ ਘਰ ਦੀ ਛੱਤ ਅਚਾਨਕ ਡਿੱਗ ਗਈ, ਜਿਸ ਨਾਲ ਪਰਿਵਾਰ ਨੇ ਕਿਸੇ ਤਰ੍ਹਾਂ ਆਪਣੀ ਜਾਨ ਬਚਾਈ। ਗਰੀਬ ਪਰਿਵਾਰ ਨੇ ਸਰਕਾਰ ਕੋਲੋਂ ਮਾਲੀ ਸਹਾਇਤਾ ਦੀ ਮੰਗ ਕੀਤੀ ਹੈ ਤਾਂ ਜੋ ਉਹ ਆਪਣਾ ਘਰ ਮੁੜ ਬਣਾ ਸਕਣ।
ਕੀ ਨਾਮ ਹੈਗਾ ਜੀ ਤੁਹਾਡਾ?
ਮੇਰਾ ਨਾਮ ਜਸਵਿੰਦਰ ਸਿੰਘ, ਗ੍ਰਾਮ ਪੰਚਾਇਤ ਪਿੰਡ ਵੰਗਲ ਤੇ ਨਗਰ ਨਿਵਾਸੀ ਪਿੰਡ ਵੰਗਲ।
ਤੇ ਕਦੋਂ ਹੋਈ ਹੈ ਘਟਨਾ, ਕੀ ਹੋਇਆ?
ਇਹ ਰਾਤ ਹੀ ਦੋ ਵਜੇ ਦੇ ਕਰੀਬ ਸਾਡੇ ਪਿੰਡ ਸਰਕਾਰੀ ਜਗ੍ਹਾ 'ਚ ਪੰਜ ਪੰਜ ਮਰਲਿਆਂ 'ਚ ਪਲਾਂਟ ਕਰਕੇ ਕਲੋਨੀਆਂ ਬਣੀਆਂ ਸੀਗੀਆਂ। ਉਹ ਕੁਦਰਤ ਦਾ ਕਹਿਰ ਕਰਕੇ, ਬਾਰਿਸ਼ ਜ਼ਿਆਦਾ ਹੋਣ ਕਰਕੇ ਰਾਤ ਦੋ ਕਲੋਨੀ ਵਿੱਚੋਂ ਛੱਤ ਡਿੱਗ ਪਈ ਉਹਨਾਂ ਦੀ। ਇਹ ਕਿਉਂਕਿ ਬਣੀਆਂ ਨੂੰ ਛੱਬੀ ਸਤਾਈ ਸਾਲ ਹੋ ਗਏ ਤਕਰੀਬਨ, ਤੇ ਉਹ ਤੋਂ ਬਾਅਦ ਇਹ ਰਿਪੇਅਰ ਆਪ ਕਰਦੇ ਰਹੇ, ਕੋਈ ਸਰਕਾਰ ਵੱਲੋਂ ਕੋਈ ਸਹਾਇਤਾ ਨਹੀਂ ਮਿਲੀ ਇਹਨਾਂ ਨੂੰ, ਕਿਉਂਕਿ ਐ ਜਾਨੀ ਨੁਕਸਾਨ, ਮਾਲੀ ਨੁਕਸਾਨ ਜਿੰਨਾ ਹੋਇਆ, ਇਹਦਾ ਕੋਈ ਮੁਆਵਜ਼ਾ ਬਣਦਾ ਇਹਨਾਂ ਨੂੰ ਦਿੱਤਾ ਜਾਵੇ। ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ, ਪਹਿਲਾਂ ਵੀ ਕਰ ਚੁੱਕੇ ਹਾਂ, ਪਰ ਕੋਈ ਸੁਣਵਾਈ ਨਹੀਂ ਹੋਈ ਸਾਡੀ, ਤੇ ਹੁਣ ਵੀ ਅਸੀਂ ਕਰਾਂਗੇ ਤੇ ਇਹਨੂੰ ਬਣਦਾ ਕੋਈ ਮੁਆਵਜ਼ਾ ਦਿੱਤਾ ਜਾਵੇ।
ਕੰਮ ਕੀ ਕਰਦੇ ਨੇ ਸਾਰੇ ਘਰ ਜਿਹੜੇ ਇੱਥੇ ਰਹਿੰਦੇ?
ਇਹ ਐਂ ਲੇਬਰ ਦਾ ਕੰਮ ਹੀ ਕਰਦੇ ਜੀ ਸਾਰੇ।
ਪਿੰਡ ਦੇ ਹੀ ਲੋਕ ਨੇ ਜਾਂ ਪ੍ਰਵਾਸੀ?
ਹਾਂ ਹਾਂ, ਨਹੀਂ ਨਹੀਂ, ਪਿੰਡ ਦੇ ਜੱਦੀ ਸਾਡੇ ਬਹੁਤ ਪੁਰਾਣੇ ਰਹਿੰਦੇ, ਇਹਨਾਂ ਨੂੰ ਵੀ ਤੀਹ ਤੀਹ ਪੈਂਤੀ ਪੈਂਤੀ ਸਾਲ ਹੋ ਗਏ ਤੇ ਇੱਥੇ ਰਹਿੰਦੇ ਰਿਹਾਇਸ਼ ਚ ਆਪਦੇ ਸਾਰੇ।
ਛੱਤ ਡਿੱਗੀ, ਕੋਈ ਅਧਿਕਾਰੀ ਆਇਆ ਹੁਣ ਤੱਕ ਸਾਰ ਲਈ ਹੈ?
ਨਹੀਂ, ਹੁਣ ਤੱਕ ਕੋਈ ਅਧਿਕਾਰੀ ਨਾ, ਤੁਹਾਡੇ ਮੀਡੀਆ ਤੋਂ ਬਿਨਾਂ ਕੋਈ ਵੀ ਇੱਥੇ ਨਹੀਂ ਆਇਆ ਹਜੇ ਤੱਕ ਸਾਡੇ।
ਭਾਈ ਜੀ, ਕੀ ਨਾਮ ਹੈ ਔਰ ਕੀ ਕਹਿਣਾ ਚਾਹੋਗੇ, ਕੀ ਘਟਨਾ ਕੀ ਹੋਈ ਹੈ?
ਘਟਨਾ ਜੀ ਬਾਰਿਸ਼ ਪੈਂਦੀ ਸੀ, ਰਾਤ ਨੂੰ ਮਕਾਨ ਡਿੱਗ ਪਿਆ।
ਹੂੰ।
ਇਹ ਬਣੀਆਂ ਸਤਾਨਵੇਂ ਅਠਾਨਵੇਂ ਚ ਬਣੀਆਂ ਸੀ, ਨੜਿਨਵੇਂ ਸਾਨੂੰ ਮਿਲੀਆਂ ਸੀ ਜੀ ਇਹ ਸਾਨੂੰ।
ਕਿਸ ਦੇ ਵੱਲੋਂ ਬਣਾਈਆਂ ਗਈਆਂ ਸੀ?
ਤੇ ਇਹ ਜੀ ਉਦੋਂ ਆਪਣੇ ਮੁੱਖ ਮੰਤਰੀ ਧੰਨ ਸਿੰਘ ਬਰਾੜ ਸੀ ਆਪਣੇ ਦੂਜਾ ਵੀ ਉਦੋਂ ਮੁੱਖ ਮੰਤਰੀ ਇਹ ਸੀ ਆ, ਤੇ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਆਦਮੀ ਸੀ ਜਦੋਂ ਦੂਜਾ ਵੀ ਸਰਕਾਰ ਬਦਲ ਚੁੱਕੀ ਸੀ, ਜਦੋਂ ਲਾਟ ਹੋਈਆਂ ਨੜਿਨਵੇਂ ਚ ਜੀ। ਇਹ ਇਸ ਤਰ੍ਹਾਂ ਜੀ ਦੂਜਾ ਵੀ ਆਪਦਾ ਮਾੜਾ ਮੋਟ ਅਸੀਂ ਕਰਦੇ ਰਹੇ, ਇਹਦੀ ਰਿਪੇਅਰ ਪੂਰ ਪਲਾਸਟਰ ਹੈ, ਕੋਈ ਛੱਤ ਤੋਂ ਡਿੱਗ ਲੋਡ ਡਿੱਗਦਾ ਸੀਗਾ ਜਾਂ ਕੁਝ ਵੀ ਡਿੱਗਦਾ ਸੀਗਾ ਉੱਤੋਂ ਸਾਰਾ ਕੁਛ ਉਹ ਕਰਦੇ ਰਹੇ ਮਾੜਾ ਮੋਟ। ਮੁੜ ਕੇ ਦੂਜਾ ਵੀ ਹੁਣ ਪ੍ਰਸ਼ਾਸਨ ਕੋਲੇ ਦੋ ਤਿੰਨ ਵਾਰੀ ਅਸੀਂ ਲਿਖ ਕੇ ਵੀ ਦਿੱਤਾ ਇਹਨਾਂ ਨੂੰ ਸਾਰਿਆਂ ਨੂੰ, ਪਰ ਸਾਡੇ ਕੋਲ ਕਿਸੇ ਨੇ ਨਹੀਂ ਸਾਡੀ ਗੱਲ ਸੁਣੀ ਜੀ। ਹੁਣ ਤੇ ਹੁਣ ਕਰਦੇ ਜੀ ਇਹ ਸਾਨੂੰ ਜੀ ਛੱਤ ਛੁੱਤ ਪਾਉਣ ਨੂੰ ਖਰਚਾ ਪੱਠਾ, ਜੋ ਸਮਾਨ ਟੁੱਟਿਆ ਵੀ ਜਾਂ ਮਾੜਾ ਮੋਟ ਵੀ ਉਹ ਕਰਦੇ ਨੇ ਪ੍ਰਸ਼ਾਸਨ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਮਾਲੀ ਸਹਾਇਤਾ।
ਹਾਂ, ਮਾਲੀ ਸਹਾਇਤਾ ਦਿੱਤੀ ਜਾਵੇ। ਹੋਰ ਜੀ ਅਸੀਂ ਕੀ ਮੰਗਣਾ, ਇਹ ਮਕਾਨ ਵਾਸਤੇ ਮੰਗਣਾ, ਰਹਿਣ ਵਾਸਤੇ।
ਅਹ ਸਰਪੰਚ ਸਾਹਿਬ, ਅਹ ਕੀ ਘਟਨਾ ਕੀ ਹੋਈ ਹੈਗੀ ਆ ਇੱਥੇ ਔਰ ਕਾਰਨ ਕੀ ਬਣਿਆ ਹੈਗਾ?
ਬਾਈ ਜੀ, ਕੀ ਨਾਮ?
ਪਹਿਲਾਂ ਇਹ ਧੰਨਵਾਦ ਜੀ ਤੁਹਾਡਾ ਚੈਨਲ ਵਾਲਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਇੱਥੇ ਜੀ ਕਾਰਨ ਇਹ ਜੀ, ਇਹ ਕਲੋਨੀਆਂ ਜੀ ਪਹਿਲਾਂ ਦੀਆਂ ਕੱਟੀਆਂ ਹੋਈਆਂ, ਇਹਨਾਂ ਦੀ ਛੱਤ ਰਾਤ ਡਿੱਗ ਪਈ ਹੈ ਜੀ। ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਕਿ ਇਹਨਾਂ ਦੀ ਸਹਾਇਤਾ ਦਿੱਤੀ ਜਾਵੇ।
ਬਸ।
ਇਹ ਬਣੀਆਂ ਕਦੋਂ ਸੀ ਕਲੋਨੀਆਂ, ਕਿਹੜੀ ਸਕੀਮ ਦੇ ਅਧੀਨ ਬਣੀਆਂ ਸੀਗੀਆਂ, ਕਿਹੜੀ ਸਰਕਾਰ ਦੇ ਵੱਲੋਂ ਬਣਾਈਆਂ ਗਈਆਂ ਸੀ?
ਇਹ ਜੀ ਛੱਬੀ ਸਾਲ ਹੋ ਗਏ, ਬਾਦਲ ਸਰਕਾਰ ਨੇ ਪੰਜ ਪੰਜ ਮਰਲੇ ਥਾਂ ਦਿੱਤੇ ਸੀ ਉਦੋਂ, ਉਹਨਾਂ ਦੇ ਵਿੱਚ ਕਲੋਨੀਆਂ ਬਣੀਆਂ ਸੀਗੀਆਂ ਜੀ। ਛੱਬੀ ਸਾਲ ਹੋ ਗਏ ਆ ਇਹਨਾਂ ਬਣੀਆਂ ਨੂੰ ਜੀ। ਹੁਣ ਕੁਦਰਤ ਦੇ ਕਹਿਰ ਦੇ ਹਿਸਾਬ ਨਾਲ ਇਹ ਡਿੱਗ ਚੁੱਕੀ ਹੈ ਜੀ।
ਕਿੰਨੇ ਅਹ, ਕਲੋਨੀਆਂ ਚੋਂ ਕਿੰਨੇ ਕ- ਕਮਰਿਆਂ ਦੀ ਮਕਾਨਾਂ ਦੀ ਛੱਤ ਡਿੱਗੀ ਹੈ?
ਪ੍ਰਸ਼ਾਸਨ ਇਹ ਜੀ ਦੋ ਆ।
ਦੋ ਆ।
ਹਾਂਜੀ, ਦੋ ਆ ਜੀ।
ਪ੍ਰਸ਼ਾਸਨ ਨੂੰ ਪਹਿਲਾਂ ਮਿਲਿਆ?
ਪ੍ਰਸ਼ਾਸਨ ਕੋਲ ਗਏ ਸੀ, ਹੁਣ ਧਿਆਨ ਚ ਫਿਰ ਲਿਆ ਤੇ ਦੱਸਦੇ ਜੀ।
ਤੇ ਬਾਕੀ ਹਾਲਾਤ ਕਿਹੋ ਜਿਹੇ ਨੇ ਘ- ਘਰਾਂ ਦੇ ਦੂਜਿਆਂ ਦੇ ਜਿਹੜੇ ਨਾਲ ਆ?
ਦੂਜੇ ਘਰਾਂ ਦੇ ਜੀ ਹਾਲਤ ਸਾਰਿਆਂ ਦੇ ਗੰਭੀਰ ਹੀ ਆ ਜੀ। ਹਾਂਜੀ,
ਇਹ ਨੁਕਸਾਨ ਅ, ਜਾਨੀ ਨੁਕਸਾਨ ਤੋਂ ਬਚਾ ਰਿਹਾ ਹੈਗਾ?
ਜਾਨੀ ਨੁਕਸਾਨ ਜੀ ਇਹਦਾ ਹੈਗਾ ਪੰਦਰਾਂ ਵੀਹ ਹਜ਼ਾਰ ਰੁਪਏ ਦਾ ਹੈਗਾ ਜੀ। ਹੂੰ, ਪੇਟੀਆਂ ਪੋਟੀਆਂ ਜੀ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਕਰਦੇ ਹਾਂ ਪ੍ਰਸ਼ਾਸਨ ਜੀ ਇਹਦੀ ਕੋਈ ਛੱਤ ਪਾਉਣ ਤੇ ਕੋਈ ਇਹਨੂੰ ਸਹਾਇਤਾ ਦਿੱਤੀ ਜਾਵੇ।
ਹੈਗਾ ਜੀ ਤੁਹਾਡਾ ਔਰ ਅ, ਕਿਹੜਾ ਪਿੰਡ ਹੈਗਾ ਇਹ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ ਤੇ ਪਿੰਡ ਵੰਗਲ ਹੈ ਜੀ, ਸ੍ਰੀ ਮੁਕਤਸਰ ਸਾਹਿਬ ਜੀ।
ਕੀ ਘਟਨਾ ਕੀ ਹੋਈ ਰਾਤ?
ਘਟਨਾ ਕੀ ਹੋਈ ਹੈ?
ਘਟਨਾ ਕੀ ਰਾਤ ਕੁਦਰਤੀ ਆਫਤ ਆਈ ਸੀਗੀ, ਯਾਨੀ ਕਿ ਛੱਤ ਡਿੱਗ ਚੁੱਕੀ ਹੈ ਜੀ ਘਰ ਦੀ।
ਹੂੰ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਕਰੀਬਨ ਤਕਰੀਬਨ ਵਾਹਵਾ ਹੋਇਆ ਜੀ, ਵੀਹ ਪੱਚੀ ਹਜ਼ਾਰ ਦਾ ਹੋ ਹੀ ਗਿਆ ਜੀ।
ਕੋਈ ਸੱਟ ਫੇਟ ਤਾਂ ਨਹੀਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਬਚਤ ਰਹੀ।
ਹਮ।
ਕਿੰਨੇ ਕੁ ਵਜੇ ਦੀ ਘਟਨਾ ਹੈ ਇਹ?
ਇਹ ਦੋ ਢਾਈ ਵਜੇ ਦੀ ਹੋ ਗਈ।
ਦੋ ਢਾਈ ਵਜੇ ਦੀ। ਕਿੰਨਾ ਚਿਰ ਹੋਊਗਾ ਇਸ ਜਗ੍ਹਾ ਤੇ ਤੁਹਾਡਾ ਜਿਹੜਾ ਕਲੋਨੀ ਬਣੀ ਹੋਈ ਨੂੰ, ਮਕਾਨ ਬਣਿਆ ਹੋਇਆ?
ਉਹ ਛੱਬੀ ਸਤਾਈ ਸਾਲ ਹੋ ਗਏ ਜੀ।
ਛੱਬੀ ਸਤਾਈ ਸਾਲ ਹੋ ਗਏ।
ਇਹ ਕਦੋਂ ਬਣੀਆਂ ਆ ਕਲੋਨੀਆਂ, ਕਿਹਦੇ ਵੱਲੋਂ ਬਣਾਈਆਂ ਗਈਆਂ ਸੀਗੀਆਂ, ਕਿਹੜੀ ਸਕੀਮ ਸੀ?
ਇਹ ਜੀ ਜਿਹੜੇ ਬੇਘਰੇ ਆਏ ਸੀਗੇ ਜੀ, ਉਹਨੇ ਸਕੀਮ ਤਹਿਤ ਬਣੀਆਂ ਸੀਗੀਆਂ ਜੀ ਤੇ ਮੇਰੇ ਖਿਆਲ ਬਾਦਲ ਸਰਕਾਰ ਦੀ ਵੇਲੇ ਬਣੀਆਂ ਜੀ।
ਹੂੰ।
ਉਦੋਂ ਬਾਅਦ ਮੁਰੰਮਤ ਨਹੀਂ ਕਰਾਈ ਤੁਸੀਂ?
ਮੁਰੰਮਤ ਆਪ ਖੁਦ ਕਰਦੇ ਵੀ ਰਹੇ ਹਾਂ ਜੀ
ਹੂੰ।
ਹਮ।
ਤੇ ਕਦੀ ਕਦੀ ਕੀਤੀ ਵੀ ਹੈ ਜੀ।
ਹੂੰ। ਪ੍ਰਸ਼ਾਸਨ ਦੇ ਧਿਆਨ ਚ ਲੈਂਦਾ ਇਸ ਚੀਜ਼ ਨੂੰ ਲੈ ਕੇ?
ਪਹਿਲਾਂ ਲਿਆਂਦਾ ਹੋਇਆ ਸੀਗਾ ਜੀ, ਹੁਣ ਫਿਰ ਦੂਰੀ ਵਾਰ ਮੀਡੀਆ ਰਾਹੀਂ ਲੈ ਕੇ ਆਉਂਦੀ ਸਾਡੀ ਉਹ।
ਹੂੰ। ਹੂੰ।
ਕੀ ਮੰਗ ਕੀ ਕਰਦੇ ਹੋ?
ਮੰਗ ਇਹ ਹੈ ਜੀ ਵੀ ਸਹਾਇਤਾ ਦਿੱਤੀ ਜਾਵੇ, ਬੇਘਰ ਹੋ ਕੇ ਬਾਹਰ ਬੈਠੇ ਹੋਏ ਹਾਂ ਜੀ।
ਇਹ ਸਾਰੀਆਂ ਅ, ਘਰਾਂ ਦਾ ਇਹ ਅਜਿਹੇ ਹਾਲਾਤ ਆ ਜਾਂ?
ਹਾਂਜੀ ਹਾਂਜੀ, ਸਾਰੀਆਂ ਸੋਲਾਂ ਕਲੋਨੀਆਂ ਜੀ, ਸੋਲਾਂ ਦੇ ਇਹੀ ਹਾਲ ਹੈ ਜੀ।
ਇਦਾਂ ਦੀਆਂ ਹੋਰ ਖਬਰਾਂ ਵੇਖਣ ਲਈ ਦੇਖਦੇ ਰਹੋ G K M media T V.
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ ਜੀਕੇ ਮੀਡੀਆ ਟੀਵੀ ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।